ਅੱਜ ਪੰਜਾਬ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਇੱਕ ਹੋਰ ਬਹੁਤ ਵੱਡਾ ਉਪਰਾਲਾ। ਇਹ ਪਹਿਲੀ ਵਾਰੀ ਆ ਕਿ ਜਿਹੜੀ ਵਿਸ਼ਵ ਸਿਹਤ ਸੰਸਥਾ WHO, ਉਹਨਾਂ ਦੇ ਜਿਹੜੇ ਇੰਡੀਆ ਦੇ ਰਿਪਰੈਜ਼ੈਂਟਰ ਹੈ ਡਾਕਟਰ ਰੋਡਰਿਕ ਐਚ ਆਫਰਿਨ, ਤੇ ਸਾਡੇ ਕੋਲ ਜਿਹੜੇ PGI ਤੋਂ, ਏਮਸ ਤੋਂ, ਜਿਵੇਂ PGI ਤੋਂ ਡਾਕਟਰ ਅਜੇ ਦੁਸੇਜਾ ਔਰ PGI ਤੋਂ, ਏਮਸ ਤੋਂ ਜਿਹੜੇ ਡਾਕਟਰ ਅਭਿਸ਼ੇਕ ਹੈ, ਔਰ ਸਾਡੇ ਪੰਜਾਬ ਹੈਲਥ ਸਿਸਟਮ, ਸਾਡੇ ਸੈਕਟਰੀ ਸਾਹਿਬ, ਡਾਇਰੈਕਟਰ ਔਰ ਸਾਡੇ ਜਿੰਨੇ ਅਮਿਤ ਜੀ, ਸਾਰਿਆਂ ਨੇ ਇੱਕ ਉਪਰਾਲਾ ਕੀਤਾ ਜੀ ਕਿ ਉਹਦੇ ਜਿਹੜੇ ਕੈਂਸਰ ਦੇ ਪੇਸ਼ੈਂਟ ਹੈ, ਉਹਨਾਂ ਦੀ ਕੇਅਰ ਵਾਸਤੇ ਤਿੰਨ ਜ਼ਿਲ੍ਹੇ ਜਿਹੜੇ ਹੈਗੇ ਆ, ਉਹ ਬਠਿੰਡਾ, ਮੋਹਾਲੀ ਤੇ ਗੁਰਦਾਸਪੁਰ, ਇਹਨਾਂ ਦੇ ਵਿੱਚ ਅਸੀਂ ਪਾਇਲਟ ਕਰਾਂਗੇ, ਬਾਕੀ ਸਾਰੇ ਪੰਜਾਬ ਦੇ ਵਿੱਚ ਕਰਾਂਗੇ, ਵੀ ਜਿਹੜੇ ਕੈਂਸਰ ਦੇ ਪੇਸ਼ੈਂਟ ਹੈ, ਇਹਨਾਂ ਦੇ ਵਿੱਚ ਅਰਲੀ ਡਿਟੈਕਸ਼ਨ ਔਰ ਜਿਹੜਾ ਕੈਂਸਰ ਹੈ ਇਹਦਾ ਕਾਰਨ ਕੀ ਹੈ, ਇਹਦੀ ਅਰਲੀ ਡਿਟੈਕਸ਼ਨ ਕੀ ਹੈ, ਪ੍ਰੀਵੈਂਸ਼ਨ ਕੀ ਹੈ ਔਰ ਇਹਦੀ ਜਿਹੜੀ ਕਿਉਰ ਹੈ, ਉਹਦੇ ਵਾਸਤੇ ਇੱਕ ਸਟੈਂਡਰਡ ਟਰੀਟਮੈਂਟ ਗਾਈਡਲਾਈਨਸ, ਕਿ ਉਹਨਾਂ ਦਾ ਇੱਕ ਉਹਨੂੰ ਪ੍ਰੈਫਰਡ ਪ੍ਰੈਕਟਿਸ ਪੈਟਰਨ ਵੀ ਕਹਿੰਦੇ ਆ, ਕਿ ਜੇ ਉਹਦੀ ਕੇਅਰ ਕੀ ਕਰਨੀ ਹੈ। ਈਵਨ ਜਿਹੜਾ ਜ਼ਿਲ੍ਹਾ ਹਸਪਤਾਲ ਦੇ ਵਿੱਚ ਜਾਂ ਜਿਹੜੇ ਡਿਸਟ੍ਰਿਕਟ ਲੈਵਲ ਤੇ ਜਿਹੜੀ ਹੈਗੀ ਆ ਇਹ ਸਹੂਲਤ ਹੈ ਜਿਹੜੀ ਕੀਮੋਥੈਰੇਪੀ ਵਗੈਰਾ ਦੀ ਜਿਹੜੀ ਦਿੱਤੀ ਜਾਏਗੀ, ਔਰ ਉਹਨਾਂ ਦੀ ਜਿਹੜੀ ਕੇਅਰ ਵਾਸਤੇ ਵੀ ਇਸੇ ਤਰ੍ਹਾਂ ਜਿਹੜੇ WHO ਦੇ ਸਹਿਯੋਗ ਦੇ ਨਾਲ ਇਹ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਪਾਇਲਟ ਕਰਕੇ ਸਾਰੇ ਸਟਾਫ ਨੂੰ ਟ੍ਰੇਨ ਕੀਤਾ ਜਾਏਗਾ। ਇਹ ਮਾਣ ਪੰਜਾਬ ਨੂੰ ਇਸ ਕਰਕੇ ਮਿਲਿਆ ਕਿ ਪੰਜਾਬ ਦੇ ਵਿੱਚ ਪਹਿਲਾਂ ਜਿਹੜਾ ਇੱਕ ਸਟੈਮੀ ਪ੍ਰੋਜੈਕਟ ਹੈ, ਜਿਹਦੇ ਵਿੱਚ ਹਾਰਟ ਅਟੈਕ ਦੇ ਪੇਸ਼ੈਂਟਸ ਨੂੰ 700 ਬੰਦਿਆਂ ਨੂੰ ਜਿਹੜਾ ਉਹਦੇ ਸਾਡਾ ਜਿਹੜਾ ਇੱਕ ਹੱਬ ਐਂਡ ਸਪੋਕ ਦੇ ਵਿੱਚ ਡਾਕਟਰ ਬਿਸ਼ਪ ਮੋਹਨ ਉਹਦੇ ਚੀਫ ਕੋਆਰਡੀਨੇਟਰ ਹੈ, ਜਿਹੜੇ DMC ਦੇ ਕਾਰਡੀਓਲੋਜਿਸਟ ਹੈ। ਸੈਕਟਰ 32 ਵੀ ਆ ਉਹਦੇ 'ਚ, ਸਾਡੇ ਸਰਕਾਰੀ ਮੈਡੀਕਲ ਕਾਲਜ ਪਟਿਆਲਾ, ਅੰਮ੍ਰਿਤਸਰ, ਫਰੀਦਕੋਟ ਵੀ ਆ। These are the hubs. ਜਿੰਨੇ ਜ਼ਿਲ੍ਹਾ ਹਸਪਤਾਲ, sub division hospital, CHCs, these are the spokes. ਇਹ ਹੱਬ ਐਂਡ ਸਪੋਕ ਦੇ ਵਿੱਚ ਉੱਥੇ ਅਸੀਂ ਜਿਹੜੇ ਹੈਗੇ ਟੈਨੈਕਟੀਪਲੇਜ਼ ਆ, ਜਿਹੜਾ 50,000 ਦਾ ਟੀਕਾ ਲੱਗਦਾ ਹੈਗਾ, ਉਹ ਪੇਸ਼ੈਂਟ ਨੂੰ ਜਦੋਂ ਪੇਸ਼ੈਂਟ ਆਂਦਾ, ਉਹਦੀ ECG ਹੁੰਦੀ ਆ, ਇੱਕ WhatsApp group 'ਚ ਪਾ ਦਿੰਦੇ ਆ। DMC ਦੇ ਕੰਸਲਟੈਂਟ, ਮੈਡੀਕਲ ਕਾਲਜਾਂ ਦੇ ਕੰਸਲਟੈਂਟ ਇਮੀਡੀਏਟਲੀ ਆਪਣੇ ਰਾਏ ਦੇ ਦਿੰਦੇ ਆ ਵੀ ਹਾਂ, ਇਹ ਫਿੱਟ ਹੈ, ਇਹਨੂੰ ਥ੍ਰੋਮਬੋਲਾਈਜ਼ ਕਰ ਦਿਓ। ਵਿਦਨ 1 ਘੰਟੇ ਦੇ ਵਿੱਚ ਵਿੱਚ ਉਹਨਾਂ ਨੂੰ ਥ੍ਰੋਮਬੋਲਾਈਜ਼ ਕਰਕੇ 2-3 ਘੰਟੇ 'ਚ ਮੈਡੀਕਲ ਕਾਲਜ ਸ਼ਿਫਟ ਕਰ ਦਿੰਦੇ ਆ, ਉੱਥੇ ਉਹਦੀ ਸਟੈਂਟਿੰਗ ਹੋ ਜਾਂਦੀ ਆ। 583 ਬੰਦਿਆਂ ਨੂੰ ਦਸੂਹੇ ਦੇ ਵਿੱਚ, ਮੁਕੇਰੀਆਂ ਦੇ ਵਿੱਚ, ਬਟਾਲੇ ਦੇ ਵਿੱਚ, ਤਰਨ ਤਾਰਨ ਦੇ ਵਿੱਚ, ਸਾਰੇ ਜਿੰਨੇ ਤੁਹਾਡੇ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਥ੍ਰੋਮਬੋਲਾਈਜ਼ ਕਰਕੇ ਸ਼ਿਫਟ ਕੀਤਾ ਗਿਆ ਹੈ। 583 ਲੋਕਾਂ ਦੀ ਜਾਨ ਜਿਹੜੀ ਆ ਬਚਾਈ ਗਈ ਹੈ। ਇਸੇ ਤਰ੍ਹਾਂ ਅਸੀਂ ਜਿਹੜਾ ਮਕੈਨੀਕਲ ਥ੍ਰੋਮਬੈਕਟਮੀ ਸਟ੍ਰੋਕ ਹੈ, ਜਿਹਨੂੰ ਅਸੀਂ ਪਾਸਾ ਅਧਰੰਗ ਕਹਿੰਦੇ ਆ ਜਿਹਨੂੰ ਅਸੀਂ, ਉਹਦੇ ਵਿੱਚ ਵੀ ਸੇਮ ਜਿਹੜਾ ਸਾਡਾ ਹੱਬ ਐਂਡ ਸਪੋਕ ਦੇ ਵਿੱਚ, ਉਹਦੇ ਵਿੱਚ CMC ਦੇ ਡਾਕਟਰ ਜੈਰਾਜ ਪਾਂਡੀਅਨ ਇਸ ਦਾ ਚੀਫ ਕੋਆਰਡੀਨੇਟਰ। ਇਹ ਵੀ ਸਾਡਾ ਜਿਹੜਾ ਸਕਸੈਸਫੁਲ ਮਾਡਲ ਹੈ। ਤੇ ਇਹ ਉਹਦੇ ਵਿੱਚ ਜਿਹੜਾ ਮਕੈਨੀਕਲ ਥ੍ਰੋਮਬੈਕਟਮੀ ਕਰਕੇ ਪਹਿਲਾਂ ਬੰਦੇ ਤੇ ਥ੍ਰੋਮਬਸ ਆਉਂਦਾ ਸੀਗਾ, ਬ੍ਰੇਨ ਸਟ੍ਰੋਕ ਹੋ ਜਾਂਦਾ ਸੀ, ਬੰਦਾ ਬੈੱਡ ਰਿਡਨ ਹੋ ਜਾਂਦਾ ਸੀ ਫॉर ਲਾਈਫ। ਹੁਣ ਸਾਡੇ ਕੋਲੇ ਕਾਫੀ ਸਾਰੇ ਪੇਸ਼ੈਂਟਸ ਆ ਗਏ ਜਿਨ੍ਹਾਂ ਦਾ ਆਪਰੇਸ਼ਨ ਹੋ ਗਿਆ 24 ਘੰਟੇ ਦੇ ਵਿੱਚ। ਇਹ ਟਾਈਮ ਸੈਂਸਿਟਿਵ ਹੈ ਸਾਰੇ ਜੀ।
ਇਮੀਡੀਏਟਲੀ ਥ੍ਰੋਮਬੋਲਾਈਜ਼ ਕਰਨਾ ਔਰ 24 ਘੰਟੇ ਦੇ ਵਿੱਚ ਆਪਰੇਟ ਕਰਨਾ ਉਹਨੂੰ, ਕਿਉਂਕਿ ਹਾਰਟ ਦੀ ਤੇ ਬ੍ਰੇਨ ਦੀ ਟਿਸ਼ੂਜ਼ are very sensitive. ਉਹਦਾ ਇਹ ਹੁਣ ਜਿਹੜਾ ਸਾਡਾ ਪੰਜਾਬ ਦਾ ਮਾਡਲ ਹੈ ਸਟੈਮੀ ਦਾ ਔਰ ਸਟ੍ਰੋਕ ਦਾ, ਇਹਨੂੰ ਨੈਸ਼ਨਲ ਲੈਵਲ ਤੇ ਵੀ ਕਾਪੀ ਕੀਤਾ ਜਾ ਰਿਹਾ ਔਰ ਗਲੋਬਲ ਲੈਵਲ ਦੇ ਉੱਤੇ ਜਿਹੜਾ ਪੰਜਾਬ ਦਾ ਮਾਡਲ ਹੈ, ਇਸੇ ਤਰ੍ਹਾਂ ਜਿਹੜਾ ਕੈਂਸਰ ਦੇ ਵਿੱਚ ਹੈਗਾ, ਉਹ ਸਾਨੂੰ ਉਮੀਦ ਹੈ ਕਿ ਇਹਨੂੰ ਵੀ ਕੀਤਾ ਜਾਏਗਾ। ਤੇ ਅਸੀਂ ਬੋਨ ਮੈਰੋ ਟਰਾਂਸਪਲਾਂਟ ਦਾ ਵੀ ਸ਼ੁਰੂ ਕਰਤਾ ਜੀ, ਉਹਦੇ ਵਿੱਚ ਵੀ CMC ਦੇ ਡਾਕਟਰ ਹੈਗੇ ਆ। ਇਸੇ ਤਰ੍ਹਾਂ ਜਿਹੜਾ ਹੈਗਾ ਉਹ ਜਿਹੜੇ ਡੈਫ ਐਂਡ ਡੰਬ ਬੱਚੇ ਪੈਦਾ ਹੁੰਦੇ ਆ, ਉਹਨਾਂ ਦੇ ਵਿੱਚ ਕੋਕਲੀਅਰ ਟਰਾਂਸਪਲਾਂਟ ਸ਼ੁਰੂ ਕਰ ਰਹੇ ਹਾਂ ਹੱਬ ਐਂਡ ਸਪੋਕ ਦੇ ਵਿੱਚ। ਹੋਰ ਵੀ ਜਿਹੜੇ ਬਹੁਤ ਸਾਰੇ ਕੰਮ ਹੈ ਕੈਂਸਰ ਦੇ ਵਿੱਚ, ਇਸੇ ਤਰ੍ਹਾਂ ਸ਼ੁਰੂ ਕਰ ਰਹੇ ਹਾਂ ਅਸੀਂ। ਉਹਦੇ ਵਿੱਚ ਸਾਡੇ ਜਿਹੜੇ ਭਾਬਾ ਕੈਂਸਰ ਹਸਪੀਟਲ ਵਾਲੇ ਵੀ, ਪੰਜਾਬ ਦੇ ਵਿੱਚ ਬਹੁਤ ਅੱਛਾ ਨੈਟਵਰਕ ਹੈ ਔਰ ਮੈਨ ਪਾਵਰ ਬਹੁਤ ਅੱਛੀ ਹੈ। ਆਸ਼ਾ ਵਰਕਰ ਤੋਂ ਲੈ ਕੇ ਸਾਡੇ ਜਿਹੜੇ ਹੈਗੇ ਆ ਨਰਸਸ, ਮਲਟੀਪਰਪਸ ਵਰਕਰਸ, ਸਾਡੇ ਡਾਕਟਰਸ ਔਰ ਮੁਹੱਲਾ ਕਲੀਨਿਕ ਦਾ ਜਿਹੜਾ ਨੈਟਵਰਕ ਹੈ, ਉਹ ਬੜਾ ਯੂਜ਼ਫੁਲ ਹੈ। ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਨਵੀਂ ਸਕੀਮ ਲੈ ਕੇ ਆਏ ਆ ਕਿ ਜਿਹੜੀ ਯੂਨੀਵਰਸਲ ਹੈਲਥ ਕੇਅਰ, ਪੰਜਾਬ ਦੇ 3 ਕਰੋੜ ਲੋਕਾਂ ਨੂੰ, 65 ਲੱਖ ਪਰਿਵਾਰਾਂ ਨੂੰ 10 ਲੱਖ ਦਾ ਕਵਰ, ਉਹਦੇ ਵਿੱਚ ਸਾਰੇ ਪ੍ਰੋਸੀਜਰ ਜਿਹੜੇ ਹੈਗੇ ਆ, ਅਸੀਂ ਉਹਨਾਂ ਨੂੰ ਕਵਰ ਕਰਾਂਗੇ।